bikram Singh majithia ਸਾਹਿਬ ਵਰਗੇ ਜਿਹੜੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ, ਉਹਨਾਂ ਤੇ ਪਰਚੇ ਦਰਜ ਕਰਕੇ ਸਰਕਾਰ ਕੀ ਚਾਹੁੰਦੀ ਹੈ? ਸਰਕਾਰ ਕਿਹੜਾ ਵੱਲ ਲੱਗੀ ਹੋਈ ਹੈ ਤੇ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬੱਤਰ ਹੋ ਰਹੀ ਹੈ। ਇਹ ਸੁਣਦੇ ਹੀ ਨਹੀਂ ਪਏ। ਇਹ ਨੱਚਣ ਟੱਪਣ 'ਚ ਮਹਿਫੂਜ਼ ਹੈ। ਸ਼ਹੀਦੀ ਦਿਹਾੜੇ ਚੱਲ ਰਹੇ, ਨੱਚ ਟੱਪ ਰਹੇ ਆ। ਅੱਜ ਤਾਂ ਸ਼ਹੀਦਾਂ ਨੂੰ ਨਮਸਕਾਰ ਕਰ ਰਹੇ ਆ। ਇਹਨਾਂ ਨੂੰ ਜਵਾਬ ਹੈ, ਸੁਧਰ ਜੋ।
ਚਾਹੇ ਉਹ ਬੇਅੰਤ ਸਿੰਘ ਦੀ ਸਰਕਾਰ ਰਹੀ, ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ, ਜਦੋਂ ਵੀ ਇਹ ਤਾਕਤ ਵਿੱਚ ਆਏ ਇਹਨਾਂ ਨੇ ਬਦਲਾਖੋਰੀ ਹੀ ਕੀਤੀ ਔਰ ਅਕਾਲੀ ਦਲ ਨੂੰ ਦਬਾਉਣ ਵਾਸਤੇ ਪੰਜਾਬ ਦੇ ਜਿਹੜੇ ਸਰਮੌਰ ਆਗੂ ਨੇ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧ ਉਹਨਾਂ ਤੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਜਿਹੜੀ ਕਾਂਗਰਸ ਆ ਉਹ ਬਦਲਾਖੋਰੀ ਜਿਹੜੀ ਹੈ ਕਰਦੀ ਆ ਔਰ ਬਦਲਾਖੋਰੀ ਨਾਲ ਹੀ ਚੱਲਦੀ। ਕਿ ਅਕਾਲੀ ਦਲ ਦੀ ਸਰਕਾਰ ਨੂੰ ਰੋਕਣ ਵਾਸਤੇ ਕੋਈ ਨਾ ਕੋਈ ਉਹਨਾਂ ਨੇ ਹਥਿਆਰ ਵਰਤਣਾ, ਜਿਹੜਾ ਕਿ ਉਹਨਾਂ ਨੇ ਸਭ ਤੋਂ ਵੱਡਾ ਨਜਾਇਜ਼ ਜਿਹੜਾ ਉਹ ਸਰਦਾਰ bikramjit singh majithia ਤੇ ਪਰਚਾ ਦਰਜ ਕਰਕੇ ਇਹ ਸਾਬਤ ਕੀਤਾ। ਕਾਂਗਰਸ ਜਿਹੜੀ ਆ ਸਰਕਾਰ ਦੇ ਵਿੱਚ ਦੰਗਾ ਹੀ ਕਰਾਉਣਾ ਚਾਹੁੰਦੀ ਆ। ਕਾਂਗਰਸ ਜਿਹੜੀ ਆ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੀ ਔਰ ਸਰਕਾਰ ਬਣਨ ਤੋਂ ਬਾਅਦ ਇਹ ਜਿਹੜੇ ਲੋਕ ਧੱਕਾ ਕਰਦੇ ਨੇ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਆ, ਜਿਹੜੇ ਨਜਾਇਜ਼ ਕਰਦੇ ਨੇ, ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪਊ। ਅਕਾਲੀ ਦਲ ਬਹੁਤ ਹੀ ਸ਼ਕਤੀਸ਼ਾਲੀ ਜਿਹੜੀ ਆ ਜਥੇਬੰਦੀ ਆ, ਸ਼ਹੀਦਾਂ ਦੀ ਪਾਰਟੀ ਆ। ਅਕਾਲੀ ਦਲ ਕਾਂਗਰਸ ਦੀਆਂ ਵਧੀਕੀਆਂ ਦਾ ਡਟ ਕੇ ਜਿਹੜਾ ਵਾ ਜਵਾਬ ਦੇ ਰਹੀ ਆ। ਅਕਾਲੀ ਦਲ ਪਰਚਿਆਂ ਤੋਂ ਬਿਲਕੁਲ ਨਹੀਂ ਡਰਦਾ, ਨਾ ਹੀ ਅਸੀਂ ਡਰਨ ਵਾਲੇ ਆ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel. ਇਹ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ, ਇਹ ਹੈਗਾ ludhiana ਦਾ ਜਗਰਾਉਂ ਪੁਲ, ਜਿੱਥੇ ਕਿ shiromani akali dal ਦੇ ਵਰਕਰ ਸਾਹਿਬਾਨ ਤੇ ਜਿਹੜੇ ਵੀ shiromani akali dal ਦੇ ਵਰਿਸ਼ਠ ਨੇਤਾ ਨੇ, ਉਹਨਾਂ ਵੱਲੋਂ protest ਕੀਤਾ ਜਾ ਰਿਹਾ ਹੈ, ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਜਿਹਦਾ ਕਾਰਨ ਹੈਗਾ ਵੀ bikramjit singh majithia, ਜਿਹੜੇ ਕਿ shiromani akali dal ਦੇ ਵਰਿਸ਼ਠ ਨੇਤਾ ਨੇ, ਉਹਨਾਂ ਦੇ ਉੱਤੇ ਇੱਕ ਪਰਚਾ ਦਰਜ ਹੁੰਦਾ ਹੈਗਾ ਮੋਹਾਲੀ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਇਹ ਤੁਸੀਂ ਦੇਖ ਰਹੇ ਹੋ ਜਿਹੜਾ protest ਹੈਗਾ। protest ਦੇ ਵਿੱਚ ਕਾਫੀ ਲੋਕ ਆਏ ਨੇ ਤੇ ਹਾਲ ਹੀ ਦੇ ਵਿੱਚ ਲੁਧਿਆਣੇ ਦੇ ਵਿੱਚ ਬੰਬ ਬਲਾਸਟ ਹੋਇਆ ਸੀਗਾ, ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਧਾਰਾ 144 ਲਾ ਦਿੱਤੀ ਗਈ ਸੀਗੀ। ਇੱਥੇ ਜੇ ਅਸੀਂ ਤੁਹਾਨੂੰ ਦਿਖਾਈਏ ਵੀ ਮੌਜੂਦ ਨੇ ਸਾਰੇ ਹੀ, CID ਤੋਂ ਲੈ ਕੇ ਪੁਲਿਸ ਪ੍ਰਸ਼ਾਸਨ ਸਾਰਾ ਮੌਜੂਦ ਹੈਗਾ। ਮੌਜੂਦਗੀ ਦੇ ਵਿੱਚ ਇੱਕ ਧਰਨਾ ਪ੍ਰਦਰਸ਼ਨ। ਸੋ ਮੇਰੇ ਨਾਲ ਮੌਜੂਦ ਨੇ ਗੁਰਦੀਪ ਸਿੰਘ ਗੋਸ਼ਾ, ਯੂਥ akali dal ਦੇ ਆਈਕਨ ਵੀ ਕਹੇ ਜਾਂਦੇ ਨੇ। ਅੱਜ ਪ੍ਰਦਰਸ਼ਨ ਜਿਹੜਾ ਹੋ ਰਿਹਾ ਹੈਗਾ, ਕਿਸ ਕਾਰਨ ਹੋ ਰਿਹਾ ਹੈਗਾ?
ਦੇਖੋ, ਕਾਰਨ ਦੋ ਹੈ। ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬੱਤਰ, 38.5% ਹੋ ਚੁੱਕਾ ਪੰਜਾਬ ਦਾ ਜਿਹੜਾ ਕ੍ਰਾਈਮ ਰੇਟ ਹੈ, ਕਿੰਨੀ ਵੱਧ ਗਈ? 10% ਵੱਧ ਗਈ। ਤੇ ਦੂਜੀ ਗੱਲ ਹੈ, ਜਿਹੜੇ ਝੂਠੇ ਪਰਚੇ ਕਿਹੜਾ ਕੱਢੀਆਂ ਜਾ ਰਹੀਆਂ, bikram singh majithia ਸਾਹਿਬ ਵਰਗੇ ਜਿਹੜੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ, ਉਹਨਾਂ ਤੇ ਪਰਚੇ ਦਰਜ ਕਰਕੇ ਸਰਕਾਰ ਕੀ ਚਾਹੁੰਦੀ ਹੈ? ਸਰਕਾਰ ਕਿਹੜਾ ਵੱਲ ਲੱਗੀ ਹੋਈ ਹੈ ਤੇ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬੱਤਰ ਹੋ ਰਹੀ ਹੈ। ਜੇ ਇਹੀ ਜਿਹੜੀ ਧਿਆਨ ਹੈ ਭੰਗੜਾ ਛੱਡ ਕੇ, ਗੁੜ ਕੱਢਣਾ ਛੱਡ ਕੇ, ਮੰਜੇ ਬੁਣਨਾ ਛੱਡ ਕੇ ਜੇ ਪੰਜਾਬ ਦੇ ਭਲੇ ਚ ਲਾਇਆ ਹੁੰਦਾ ਤੇ ਪੰਜਾਬ ਸਟੇਟ ਹੋਰ ਵੱਧ ਜਾਂਦੀ, ਪਰ ਪੰਜਾਬ ਸਟੇਟ ਦਿਨੋਂ ਦਿਨ ਇਕਨੋਮੀ ਡਾਊਨ ਹੋ ਜਾ ਰਹੀ ਹੈ, ਪਿੱਛੇ ਜਾਈ ਜਾ ਰਿਹਾ।
ਤੁਹਾਨੂੰ ਲੱਗਦਾ ਨਹੀਂ ਵੀ ਇਹ protest ਜਿਹੜਾ ਤੁਹਾਡਾ ਸੀਗਾ ਇੱਕ ਦਿਨ ਬਾਅਦ ਹੋ ਸਕਦਾ ਸੀਗਾ, ਕਿਉਂਕਿ ਰੀਸੈਂਟਲੀ ਤੁਹਾਨੂੰ ਪਤਾ ludhiana ਦੇ ਵਿੱਚ
ਲਾਅ ਆਰਡਰ ਕਿ ਬੰਦੇ ਨਹੀਂ ਮਰੇ, ਛੇਵਾਂ ਬੰਬ ਧਮਾਕਾ ਨਹੀਂ ਹੋਇਆ? ਕਿੰਨੇ ਸ਼ਹਿਰਾਂ 'ਚ ਹੋ ਚੁੱਕਾ, ਅੱਜ ਛੇਵਾਂ ਬੰਬ ਧਮਾਕਾ ਹੋਇਆ। ਇਹ ਸੁਣਦੇ ਹੀ ਨਹੀਂ ਪਏ। ਇਹ ਨੱਚਣ ਟੱਪਣ 'ਚ ਮਹਿਫੂਜ਼ ਆ, ਸ਼ਹੀਦੀ ਦਿਹਾੜੇ ਚੱਲ ਰਹੇ, ਨੱਚ ਟੱਪ ਰਹੇ ਆ। ਅੱਜ ਤਾਂ ਸ਼ਹੀਦਾਂ ਨੂੰ ਨਮਸਕਾਰ ਕਰ ਰਹੇ ਆ। ਇਹਨਾਂ ਨੂੰ ਜਵਾਬ ਹੈ, ਸੁਧਰ ਜੋ, ਨਹੀਂ ਤੇ ਸੜਕਾਂ ਤੇ ਸਾਰੇ ਆ ਜਾਣਗੇ। ਇੱਕੋ ਇੱਕ ਤਰੀਕਾ ਡੈਮੋਕ੍ਰੇਸੀ 'ਚ, ਇੱਕੋ ਇੱਕ ਤਰੀਕਾ ਡੈਮੋਕ੍ਰੇਸੀ 'ਚ ਵੀ ਜੇ protest ਕਰਾਂਗੇ ਤੇ ਸਰਕਾਰ ਜਾਗਦੀ, ਜਗਾਵਾਂਗੇ। ਪਹਿਲਾਂ ਵੀ ਜਗਾਈ, 84 ਦੇ ਵਿੱਚ ਵੀ ਸਰਕਾਰਾਂ ਨੂੰ ਜਗਾਇਆ, ਚਾਹੇ ਅੱਜ ਸੱਜਣ ਕੁਮਾਰ ਬਾਰੇ ਅੰਦਰ ਕੀਤੇ ਆ। ਕਿਸਾਨੀ ਮੋਰਚੇ ਦੇ ਵਿੱਚ ਸਰਕਾਰਾਂ ਨੇ ਇਸੇ ਤਰੀਕੇ ਨਾਲ ਜਾਗਿਆ ਤੇ ਹੁਣ ਵੀ ਜਗਾਵਾਂਗੇ।
ਤੁਹਾਨੂੰ ਕੀ ਲੱਗਦਾ ਪੰਜਾਬ ਦੇ ਜਿਹੜਾ ਅੱਜ ਦਾ protest ਜਿਹੜਾ ਤੁਹਾਡਾ ਹੈਗਾ, ਇਹ protest ਕਿਤੇ ਨਾ ਕਿਤੇ ਰੰਗ ਲੈ ਕੇ ਆਏਗਾ?
ਬਿਲਕੁਲ ਰੰਗ ਲੈ ਕੇ ਆਏਗਾ। ਇਸ ਤੋਂ ਪਹਿਲਾਂ ਵੀ ਠੇਕੇ ਬੰਦ ਕਰਾਏ ਸੀ ਨਾ ਲੋਕਡਾਊਨ ਦੇ ਵਿੱਚ, ਦੁਕਾਨਾਂ ਖੁਲਾਈਆਂ ਸੀ ਨਾ। ਇਸ ਤੋਂ ਪਹਿਲਾਂ ਆਟੋ ਵਾਲਿਆਂ ਦਾ ਕੰਮ ਹੱਲ ਕਰਾਇਆ ਸੀ ਨਾ, ਆ ਲਾਈਨਾਂ ਲਵਾਈਆਂ ਸੀ ਨਾ, ਆ ਸੜਕਾਂ ਤੇ ਟੋਏ ਸੀ, ਟੋਏ ਭਰਵਾਏ ਸੀ ਨਾ। ਇਹ ਵੀ ਕੰਮ ਅਸੀਂ ਪ੍ਰਦਰਸ਼ਨ ਕਰਾਏ ਤੇ ਹੁਣ
ਤੁਹਾਨੂੰ ਲੱਗਦਾ ਇਲੈਕਸ਼ਨ ਆ ਰਹੇ ਆ, ਪੰਜਾਬ ਵਿਧਾਨ ਸਭਾ ਚੁਣਾਵ ਆ ਰਹੇ, ਇੱਕਦਮ ਤੋਂ ਹੀ ਆ ਪਰਚੇ ਦਰਜ ਕਰਨਾ, ਹੋਰ ਵੀ ਜਿਹੜੀ ਰਿਲੀਜ਼ ਆਰਡਰ ਕਰਨਾ?
ਇਹ ਪੋਲੀਟੀਕਲ ਵੈਂਡੇਟਾ ਨਹੀਂ ਤੇ ਹੋਰ ਕੀ ਹੈ? ਇਹ ਕਿਹੜਬਾਜੀ ਹੋਰ ਨਹੀਂ। ਅਸੀਂ ਤਾਂ ਬਾਰ-ਬਾਰ ਕਹਿੰਦੇ, ਹੁਣ ਤਾਂ ਪ੍ਰਸ਼ਾਸਨ ਵਾਲੇ ਵੀ ਕਹਿਣ ਲੱਗੇ ਕਿਹੜ ਕੱਢੀ ਆ, ਤੇ ਕਿਹੜ ਜਿਹੜੀ ਕੱਢੀ ਹੈ ਨਾ, ਇਹਦਾ ਅੰਜਾਮ ਬਹੁਤ ਖਤਰਨਾਕ ਹੋਏਗਾ।
ਸੋ ਇਸ protest ਨੂੰ ਲੈ ਕੇ ਕਾਫੀ shiromani akali dal ਦੇ ਵੱਡੇ ਵੱਡੇ ਨੇਤਾ ਜਿਹੜੇ ਇੱਥੇ ਮੌਜੂਦ ਨੇ, ludhiana ਡਿਸਟ੍ਰਿਕਟ ਦੇ, ਲੁਧਿਆਣੇ ਦੇ ਜਿਹੜੇ ਆਲੇ ਦੁਆਲੇ ਪਿੰਡ ਆ, ਸਾਰੇ ਪਾਸੋਂ ਆਏ ਹੋਏ ਨੇ। ਕੀ ਵਜ੍ਹਾ ਹੈਗੀ ਆ, ਅਸੀਂ ਜਾਣਾਂਗੇ ਤੁਹਾਡੇ ਕੋਲ। ਸਰ, ਜਿਹੜਾ ਅੱਜ ਦਾ protest ਹੈਗਾ, ਅੱਜ protest ਜਿਹੜਾ ਕਿਹਾ ਜਾ ਰਿਹਾ ਹੈ ਵੀ ਮਜੀਠੀਆ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹਨਾਂ ਨੂੰ ਲੈ ਕੇ ਇੱਕ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈਗਾ। ਤੁਹਾਨੂੰ ਨਹੀਂ ਲੱਗਦਾ ਵੀ ਧਾਰਾ 144 ਵੀ ਲਾਗੂ ਹੈਗੇ, ਇੱਕ ਦਿਨ ਬਾਅਦ ਜੇ protest ਕੀਤਾ ਜਾਂਦਾ ਤਾਂ ਠੀਕ ਰਹਿੰਦਾ? ਕਿਉਂਕਿ ਰੀਸੈਂਟਲੀ ਬੰਬ ਬਲਾਸਟ ਹੋਇਆ ਹੈਗਾ ਲੁਧਿਆਣੇ ਦੇ ਵਿੱਚ, ਉਹਨੂੰ ਲੈ ਕੇ ਹਰੇਕ ਜਗ੍ਹਾ ਦੇ ਵਿੱਚ ਕਿਤੇ ਨਾ ਕਿਤੇ ਲੋਕੀ ਜਿਹੜੇ ਰੋਸ ਕਰ ਰਹੇ ਨੇ।
ਜਿਹੜਾ ਲੁਧਿਆਣੇ ਦੇ ਵਿੱਚ ਬੰਬ ਬਲਾਸਟ ਹੋਇਆ ਸੀ, ਉਹਦੀ ਪੂਰੀ ਨਿਖੇਧੀ ਕਰਦੇ ਹਾਂ। ਕੱਲ੍ਹ ਵੀ ਅਸੀਂ ਮਤਾ ਪਾ ਕੇ ਨਿਖੇਧੀ ਕੀਤੀ ਸੀ। ਲੇਕਿਨ ਪੰਜਾਬ ਸਰਕਾਰ ਦੀ ਜਿਹੜੀ ਮਨਸਾ ਉਹ ਅਮਨ ਸ਼ਾਂਤੀ ਦੀ ਨਹੀਂ ਹੈਗੀ। ਪੰਜਾਬ ਸਰਕਾਰ ਜਿਹੜੀ ਆ ਉਹ ਅਮਨ ਸ਼ਾਂਤੀ ਨਹੀਂ ਚਾਹੁੰਦੀ। ਇਸੇ ਕਰਕੇ ਹੀ ਉਹਨਾਂ ਨੇ 3 ਮਹੀਨੇ ਦੇ ਵਿੱਚ 3 ਡੀਜੀਪੀ ਬਦਲ ਕੇ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਵਾ ਨਜਾਇਜ਼ ਪਰਚਾ ਦਰਜ ਕੀਤਾ ਸਰਦਾਰ bikram singh majithia ਦੇ, ਕਿਉਂਕਿ ਕਾਂਗਰਸ ਵੀ ਚਾਹੁੰਦੀ ਆ ਕਿ ਅਕਾਲੀ ਦਲ ਦੀ ਸਰਕਾਰ ਨੂੰ ਰੋਕਣ ਵਾਸਤੇ ਕੋਈ ਨਾ ਕੋਈ ਉਹਨਾਂ ਨੇ ਹਥਿਆਰ ਵਰਤਣਾ, ਜਿਹੜਾ ਕਿ ਉਹਨਾਂ ਨੇ ਸਭ ਤੋਂ ਵੱਡਾ ਨਜਾਇਜ਼ ਜਿਹੜਾ ਉਹ ਸਰਦਾਰ bikramjit singh majithia ਤੇ ਪਰਚਾ ਦਰਜ ਕਰਕੇ ਇਹ ਸਾਬਤ ਕੀਤਾ ਕਿ ਕਾਂਗਰਸ ਜਿਹੜੀ ਆ ਉਹ ਰਾਜਨੀਤਿਕ ਤੌਰ ਤੇ ਪੰਜਾਬ ਦੇ ਵਿੱਚੋਂ ਖਤਮ ਹੋ ਚੁੱਕੀ ਔਰ ਅਮਨ ਸ਼ਾਂਤੀ ਭਾਈਚਾਰਕ ਸਾਂਝ ਜਿਹੜੀ ਆ ਉਹ ਕਾਂਗਰਸ ਉਹਦੀ ਰਾਖੀ ਨਹੀਂ ਕਰ ਰਹੀ।
parkash singh badal ਜੀ ਵੱਲੋਂ ਇੱਕ ਬਿਆਨ ਆਂਦਾ ਹੈਗਾ, ਉਹ ਕਹਿੰਦੇ ਬਦਲੇ ਦੀ ਰਾਜਨੀਤੀ ਜਿਹੜੀ ਹੈਗੀ ਕਾਂਗਰਸ ਕਰਦੀ ਪਈ ਹੈ। ਤੁਸੀਂ ਕੀ ਕਹੋਗੇ ਇਸ ਦੇ ਵਿੱਚ? ਉਹਨਾਂ ਦਾ ਜਿਹੜਾ ਕਹਿਣਾ ਹੈਗਾ, ਇਹ ਕਾਫੀ ਐਕਸਪੀਰੀਅੰਸ ਨੇ ਬਾਦਲ ਸਾਹਿਬ ਵੀ ਇਸ ਫੀਲਡ ਦੇ ਵਿੱਚ, ਪੋਲੀਟੀਕਲ ਫੀਲਡ ਨੂੰ ਲੈ ਕੇ।
ਕਾਂਗਰਸ ਜਦੋਂ ਵੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਹੈ, ਕਿਉਂਕਿ ਕਾਫੀ ਸਰਕਾਰਾਂ ਉਮਰ ਦੇ ਹਿਸਾਬ ਨਾਲ ਅਸੀਂ ਦੇਖ ਚੁੱਕੇ ਹਾਂ, ਚਾਹੇ ਉਹ ਦਰਬਾਰਾ ਸਿੰਘ ਦੀ ਸਰਕਾਰ ਰਹੀ, ਚਾਹੇ ਉਹ ਬੇਅੰਤ ਸਿੰਘ ਦੀ ਸਰਕਾਰ ਰਹੀ, ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ, ਜਦੋਂ ਵੀ ਇਹ ਤਾਕਤ ਵਿੱਚ ਆਏ ਇਹਨਾਂ ਨੇ ਬਦਲਾਖੋਰੀ ਹੀ ਕੀਤੀ ਔਰ ਅਕਾਲੀ ਦਲ ਨੂੰ ਦਬਾਉਣ ਵਾਸਤੇ ਪੰਜਾਬ ਦੇ ਜਿਹੜੇ ਸਰਮੌਰ ਆਗੂ ਨੇ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧ ਉਹਨਾਂ ਤੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਜਿਹੜੀ ਕਾਂਗਰਸ ਆ ਉਹ ਬਦਲਾਖੋਰੀ ਜਿਹੜੀ ਹੈ ਕਰਦੀ ਆ ਔਰ ਬਦਲਾਖੋਰੀ ਨਾਲ ਹੀ ਚੱਲਦੀ।
ਗੁਰਦੀਪ ਸਿੰਘ ਗੋਸਾ ਨਾਲ ਸਾਡੀ ਥੋੜ੍ਹੀ ਦੇਰ ਪਹਿਲਾਂ ਗੱਲ ਹੋਈ ਸੀਗੀ, ਉਹ ਕਹਿੰਦੇ ਵੀ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਫਿਰ ਉਹੀ ਦੌਰ ਆਉਣ ਨੂੰ ਸ਼ੁਰੂ ਹੈਗਾ ਜਿਹੜਾ 1990 ਦੇ ਵਿੱਚ ਸੀਗਾ। ਤੁਸੀਂ ਕੀ ਕਹਿਣਾ ਜੀ, ਇਹ ਸਹੀ ਗੱਲ ਹੈ, ਗਲਤ ਹੈ?
ਲੈਂਡ ਸਥਿਤੀ ਜਿਹੜੀ ਇੰਨੀ ਮਾੜੀ ਹੋ ਚੁੱਕੀ ਆ ਕਿ ਕੁਛ ਕੱਲ੍ਹ ਹੀ ਅਜੇ ਲੁਧਿਆਣੇ ਦੇ ਵਿੱਚ ਬੰਬ ਬਲਾਸਟ ਹੋਇਆ, ਇਸ ਤੋਂ ਪਹਿਲਾਂ ਤਰਨਤਾਰਨ ਕਈ ਜ਼ਿਲ੍ਹਿਆਂ 'ਚ ਬੰਬ ਬਲਾਸਟ ਹੋਏ ਨੇ ਔਰ ਥੋੜ੍ਹੇ ਦਿਨ ਪਹਿਲਾਂ ਜਿਹੜੀ ਸਭ ਤੋਂ ਦੁਨੀਆ ਦਾ ਧਾਰਮਿਕ ਸਥਾਨ ਆ, ਜਿਹਨੂੰ ਸਾਰੇ ਧਰਮਾਂ ਦੇ ਸਤਿਕਾਰ ਕਰਦੇ ਨੇ, ਦਰਬਾਰ ਸਾਹਿਬ ਵਿਖੇ ਸਾਰੇ ਮੀਡੀਆ ਨੇ ਦੇਖਿਆ, ਸਾਰੇ ਲੋਕਾਂ ਨੇ ਦੇਖਿਆ ਕਿ ਕਿਵੇਂ ਉੱਥੇ ਇੱਕ ਬੰਦਾ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਛਾਲ ਮਾਰ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਔਰ ਹੋਰ ਵੀ ਕਈ ਧਰਮ ਸਥਾਨਾਂ 'ਤੇ ਦੁਬਾਰਾ ਬੇਅਦਬੀਆਂ ਕਰਾ ਕੇ ਕਾਂਗਰਸ ਜਿਹੜੀ ਆ ਸਰਕਾਰ ਦੇ ਵਿੱਚ ਦੰਗਾ ਹੀ ਕਰਾਉਣਾ ਚਾਹੁੰਦੀ ਆ। ਕਾਂਗਰਸ ਜਿਹੜੀ ਆ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੀ।
ਲੇਕਿਨ ਜਿਹੜੇ ਇੱਕ ਬੰਬ ਬਲਾਸਟ ਦੇ ਵਿੱਚ ਜ਼ਖਮੀ ਹੋਏ ਨੇ ਕੱਲ੍ਹ, ਜਿਹੜੇ 6 ਬੰਦੇ ਦੱਸੇ ਜਾ ਰਹੇ ਨੇ, ਜਿਹਦੇ ਵਿੱਚ ਕੋਈ ਲੇਡੀਜ਼ ਵੀ ਹੋ ਸਕਦੀ, ਲੇਕਿਨ ਜਿਹੜੇ charanjit channi ਸੀਗੇ ਔਨ ਸਪੌਟ ਉੱਥੇ ਆਉਂਦੇ ਨੇ, ਦੇਖਦੇ ਨੇ, ਉਸ ਤੋਂ ਬਾਅਦ ਹਸਪੀਟਲ ਵੀ ਜਾਂਦੇ ਨੇ। ਹਸਪੀਟਲ ਦੇ ਵਿੱਚ ਜਿਨ੍ਹਾਂ ਦਾ ਕੋਈ ਖਰਚਾ ਹੋਣ ਵਾਲਾ, ਉਹਨਾਂ ਨੇ ਕਿਹਾ ਵੀ ਸਰਕਾਰੀ ਉਸ ਖਰਚੇ ਦੇ ਉੱਤੇ ਸਾਰਾ ਇਲਾਜ ਕਰਾਇਆ ਜਾਏਗਾ। ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਪ੍ਰੈਜ਼ੈਂਟ ਜਿਹੜੇ charanjit channi ਕਾਂਗਰਸ ਦੇ ਸੀਐਮ ਪੰਜਾਬ ਦੇ ਵਿੱਚ ਹੈਗੇ ਨੇ, ਉਹ ਹਰ ਮਾਹੌਲ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਦੇ ਪਏ ਨੇ ਔਰ ਲੋਕਾਂ ਦੇ ਵਿੱਚ ਜਾ ਰਹੇ ਨੇ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਮਾਨਯੋਗ ਸੀਐਮ ਸਾਹਿਬ ਨੂੰ ਕਿ ਜਿਹੜੇ ਪੰਜਾਬ ਦੇ ਵਿੱਚ ਸਥਿਤੀ ਲਾਅ ਜਿਹੜੀ ਖਰਾਬ ਹੋਈ ਆ, ਕੱਲ੍ਹ ਬੰਬ ਬਲਾਸਟ ਹੋਇਆ, ਜਿਹੜੇ ਗਰੀਬ ਉੱਥੇ ਲੋਕ ਕਚਹਿਰੀ ਤਰੀਕ ਭੁਗਤਣ ਗਏ ਸੀ, ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਹੜੇ ਉੱਥੇ ਮੌਤ ਹੋਈ ਆ, ਉਹਨਾਂ ਦੇ ਪਰਿਵਾਰ ਨੂੰ ਜਿਹੜਾ ਵਾ ਮੁਆਵਜ਼ਾ ਮਿਲਣਾ ਚਾਹੀਦਾ। ਘੱਟ ਤੋਂ ਘੱਟ ਵੀ ਜਿਹੜੇ ਜ਼ਖਮੀ ਹੋਏ ਆ 10-10 ਲੱਖ ਰੁਪਈਆ ਸਰਕਾਰ ਉਹਨਾਂ ਨੂੰ ਦੇਵੇ, ਤਾਂ ਸਰਕਾਰ ਇਹਦੀ ਜ਼ਿੰਮੇਵਾਰੀ ਲਵੇ। ਸਰਕਾਰ ਦੱਸੇ ਕਿ ਸਰਕਾਰ ਦਾ ਕੀ ਅਰੇਂਜਮੈਂਟ ਆ, ਸਰਕਾਰ ਨੇ ਕੀ ਪ੍ਰਬੰਧ ਕੀਤਾ, ਸਰਕਾਰ ਨੇ ਕਿਹੜੀ ਇਨਕੁਆਇਰੀ ਲਾਈ ਆ। ਸਰਕਾਰ ਤਾਂ ਆਪਣਾ ਪੱਲਾ ਝਾੜ ਕੇ ਭੱਜਣਾ ਚਾਹੁੰਦੀ ਹੈ।
ਪੰਜਾਬ ਵਿਧਾਨ ਸਭਾ ਇਲੈਕਸ਼ਨ ਨਜ਼ਦੀਕ ਨੇ, ਦੌਰ ਜਿਹੜਾ ਚੱਲ ਰਿਹਾ ਹੈਗਾ, ਕਿਤੇ ਨਾ ਕਿਤੇ ਅਕਾਲੀਆਂ ਦੇ ਉੱਤੇ ਪਰਚੇ ਦਰਜ ਹੋਣਾ ਜਾਂ ਕੋਈ ਹੋਰ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਇਹ ਕਿਹੜੀ ਰਾਜਨੀਤੀ ਹੈ?
ਅਕਾਲੀ ਦਲ ਬਹੁਤ ਹੀ ਸ਼ਕਤੀਸ਼ਾਲੀ ਜਿਹੜੀ ਆ ਜਥੇਬੰਦੀ ਆ, ਸ਼ਹੀਦਾਂ ਦੀ ਪਾਰਟੀ ਆ। ਅਕਾਲੀ ਦਲ ਕਾਂਗਰਸ ਦੀਆਂ ਵਧੀਕੀਆਂ ਦਾ ਡਟ ਕੇ ਜਿਹੜਾ ਵਾ ਜਵਾਬ ਦੇ ਰਹੀ ਆ। ਅਕਾਲੀ ਦਲ ਪਰਚਿਆਂ ਤੋਂ ਬਿਲਕੁਲ ਨਹੀਂ ਡਰਦਾ, ਨਾ ਹੀ ਅਸੀਂ ਡਰਨ ਵਾਲੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਲੋਕਾਂ ਨੇ ਫੈਸਲਾ ਕਰ ਲਿਆ, ਲੋਕ ਕਾਂਗਰਸ ਨੂੰ ਚੱਲਦਾ ਕਰਨ ਲਈ ਰਾਤ ਦਿਨ ਇੱਕ ਕਰਕੇ ਬਹਿ ਗਏ ਨੇ। shiromani akali dal ਦੀ ਬਹੁਤ ਵੱਡੀ ਗਿਣਤੀ ਵਿੱਚ ਬਹੁਮਤ ਹਾਸਲ ਕਰਕੇ ਬੀਐਸਪੀ ਦੇ shiromani akali dal ਦੀ ਸਰਕਾਰ ਪੰਜਾਬ 'ਚ ਬਣ ਰਹੀ ਹੈ। ਔਰ ਸਰਕਾਰ ਬਣਨ ਤੋਂ ਬਾਅਦ ਇਹ ਜਿਹੜੇ ਲੋਕ ਧੱਕਾ ਕਰਦੇ ਨੇ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ, ਜਿਹੜੇ ਨਜਾਇਜ਼ ਕਰਦੇ ਨੇ, ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪਊਗਾ।
ਸੋ ਸਾਰਿਆਂ ਦੇ ਆਪਣੇ ਆਪਣੇ ਹੀ ਤਰਕ ਨੇ। ਸਾਰੀਆਂ ਜਿਹੜੀ ਪਾਰਟੀਆਂ ਨੇ, ਕੋਈ ਵਿਰੋਧੀ ਧਿਰ ਹੋ ਗਈ ਜਾਂ ਕੋਈ ਆਮ ਆਦਮੀ ਪਾਰਟੀ, ਸਾਰਿਆਂ ਦਾ ਆਪਣਾ ਆਪਣਾ ਇਹ ਵੀ ਸਾਡਾ ਸੀਐਮ ਬਣੇਗਾ ਜਾਂ ਸਾਡੀ ਪਾਰਟੀ ਹੀ ਪੰਜਾਬ ਦੇ ਵਿੱਚ ਰਾਜ ਕਰੇਗੀ ਆਉਣ ਵਾਲੇ ਵਿਧਾਨ ਸਭਾ ਇਲੈਕਸ਼ਨਾਂ ਨੂੰ ਲੈ ਕੇ। ਲੇਕਿਨ ਜੇ ਕਹਿਣ ਦੀ ਗੱਲ ਹੈਗੀ ਵੀ ludhiana ਦੇ ਵਿੱਚ ਕੋਰਟ ਪਰਿਸਰ ਦੇ ਵਿੱਚ ਬੰਬ ਬਲਾਸਟ ਹੁੰਦਾ ਹੈਗਾ, ਦੂਸਰੀ ਮੰਜ਼ਿਲ ਦੇ ਵਿੱਚ ਕਈ ਲੋਕ ਜ਼ਖਮੀ ਵੀ ਹੁੰਦੇ ਨੇ ਤੇ ਜਿਹੜੇ ਵਿੱਚ ਕੁਝ ਮਾਰੇ ਵੀ ਜਾਂਦੇ ਨੇ। ਉਸ ਤੋਂ ਬਾਅਦ ਧਾਰਾ 144 ਲੁਧਿਆਣੇ ਦੇ ਵਿੱਚ ਲਾਗੂ ਹੁੰਦੀ ਹੈਗੀ। ਲੇਕਿਨ ਇੱਕ ਧਾਰਾ 144 ਲਾਗੂ ਹੋਣ ਤੋਂ ਬਾਅਦ, ਲਾਅ ਐਂਡ ਆਰਡਰ ਜਿਹੜਾ ਹੈਗਾ ਲਾਗੂ ਹੋਣ ਤੋਂ ਬਾਅਦ ਵੀ ਇੱਕ ਤੁਸੀਂ ਦੇਖ ਰਹੇ ਹੋ protest ਚੱਲ ਰਿਹਾ ਹੈਗਾ ludhiana ਦੇ ਜਗਰਾਉਂ ਪੁਲ ਦੇ ਉੱਤੇ, ਜਿਹੜਾ ਅਕਾਲੀ ਦਲ ਵੱਲੋਂ ਇੱਕ protest ਹੈਗਾ। ਇਹ protest ਜਿਹੜਾ ਹੈਗਾ ਧਾਰਾ 144 ਦੇ ਵਿੱਚ ਹੀ ਚੱਲ ਰਿਹਾ ਹੈਗਾ। ਇਹ ਕਿਤੇ ਨਾ ਕਿਤੇ ਸਰਕਾਰਾਂ ਦੀ ਜਾਂ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਤੇ ਸਿੱਧਾ ਹਮਲਾ ਹੈਗਾ, ਸਿੱਧਾ ਜਿਹੜਾ ਕਮਜ਼ੋਰੀ ਦਰਸਾਉਂਦਾ ਹੈਗਾ, ਕਮਜ਼ੋਰੀ ਜਿਹੜੀ ਹੈਗੀ ਪ੍ਰਸ਼ਾਸਨ ਦੀ ਦਰਸਾਉਂਦਾ ਹੈਗਾ। ਨਵੀਂ ਅਪਡੇਟ ਦੇ ਨਾਲ ਅਸੀਂ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਨਾਲ। ਤੁਸੀਂ ਦੇਖਦੇ ਰਹੋ Live Tej Channel.